ਸੀ, ਉਹਦਾ ਤਰੀਕ ਦੇ ਵਿੱਚ ਬਦਲਾਅ ਕੀਤਾ, ਦੇਖਦੇ ਹੋ ਕਿਸ ਤਰ੍ਹਾਂ?
ਸਰ, ਇਹ ਹੈ ਕਿ ਜਿਸ ਤਰ੍ਹਾਂ ਮੇਰੇ ਅ, ਵੀਰ ਜੀ ਸੰਜੀਵ ਸ਼ੇਰੂ ਜੀ ਔਰ ਮੇਰੇ ਸਮੁੱਚੇ ਪ੍ਰਬੰਧਕ ਵੀਰ, ਮੰਦਰ ਕਮੇਟੀਆਂ ਬੈਠੀਆਂ ਨੇ, ਸਾਡੇ ਗੁਰਦੁਆਰਾ ਸਾਹਿਬ ਦੀਆਂ ਪ੍ਰਬੰਧਕ ਕਮੇਟੀਆਂ ਬੈਠੀਆਂ ਨੇ, ਬੜੇ ਹੀ ਸ਼ਰਧਾ ਤੇ ਸਤਿਕਾਰ ਦੇ ਨਾਲ, ਚਾਹੇ ਹਿੰਦੂ ਧਰਮ ਹੈ, ਚਾਹੇ ਸਾਡਾ ਸਿੱਖ ਧਰਮ ਹੈ, ਅਸੀਂ ਇਹ ਸਾਂਝੇ ਰਲ ਕੇ ਉਪਰਾਲੇ ਕਰਦੇ ਹਾਂ। ਤਾਂ ਇਸ ਕਰਕੇ ਜਦੋਂ ਸਾਨੂੰ ਪਤਾ ਲੱਗਿਆ ਕਿ ਅਠਾਈ ਤਰੀਕ ਨੂੰ ਅ, ਆਪਣੇ ਤ੍ਰਿਪਤੀ ਬਾਲਾ ਜੀ ਦਾ ਜੋ ਯਾਤਰਾ ਅ, ਨਿਕਲ ਰਹੀ ਹੈ, ਉਸ ਸਬੰਧ ਦੇ ਵਿੱਚ ਇਹਨਾਂ ਨੂੰ ਬੇਨਤੀ ਕੀਤੀ ਸੀ ਵੀ ਇਸ ਟਾਈਮ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਸ਼ਮ ਪਾਤਸ਼ਾਹ, ਉਹਨਾਂ ਦੇ ਸਪੁੱਤਰਾਂ ਦੀ ਸ਼ਹਾਦਤ, ਮਾਤਾ ਜੀ ਦੀ ਸ਼ਹਾਦਤਾਂ ਹੋ ਰਹੀਆਂ ਨੇ। ਸੋ ਇਸ ਕਰਕੇ ਆਪਾਂ ਜੇ ਡੇਟ ਚੇਂਜ ਕਰ ਲਈਏ ਕੋਈ, ਤਾਂ ਆਪਾਂ ਸਾਰੇ ਰਲ ਕੇ ਖੁਸ਼ੀ ਨਾਲ ਇਹ ਦਿਹਾੜੇ ਮਨਾਵਾਂਗੇ। ਤਾਂ ਸਾਡੀ ਬੇਨਤੀ ਨੂੰ ਇਹਨਾਂ ਨੇ ਕਬੂਲ ਕੀਤਾ ਹੈ। ਅਸੀਂ ਇਹਨਾਂ ਦੇ ਸਮੁੱਚੇ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਵੱਲੋਂ ਸ਼ੇਰੂ ਜੀ ਦਾ ਤੇ ਉਹਨਾਂ ਦੀ ਸਮ- ਸਮੁੱਚੀ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਕਿ ਸਾਡੀ ਤੁਸੀਂ ਬੇਨਤੀ ਨੂੰ ਇਹਨਾਂ ਨੇ ਪ੍ਰਵਾਨ ਕੀਤਾ। ਸੋ ਇੰਨਾ ਹੀ ਮੈਂ ਕਹਿੰਦਾ ਹੋਇਆ ਸਾਰਿਆਂ ਦਾ ਫੇਰ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਸਾਡੇ ਤੇ ਇਹ ਇੰਨੀ ਬੇਨਤੀ ਦੇ ਫੁੱਲ ਚੜਾਏ।
ਪ੍ਰਧਾਨ ਜੀ, ਕਹਿ ਮੰਨਦੇ ਤੁਸੀਂ ਵੀ ਜਿਹੜਾ ਮਾਤਾ ਗੁਜਰ ਕੌਰ ਜੀ ਔਰ ਚਾਰ ਜਿਹੜੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ ਸੀ, ਵੀ ਬੜਾ ਇੱਕ ਅ, ਪੂਰੇ ਭਾਰਤ ਵਾਸਤੇ, ਪੂਰੇ ਹਿੰਦੂ ਔਰ ਸਿੱਖ ਕਮਿਊਨਿਟੀ ਵਾਸਤੇ ਇੱਕ ਬਹੁਤ ਵੱਡੀ ਸ਼ਹਾਦਤ ਸੀ ਉਹਨਾਂ ਦੇ ਪਰਿਵਾਰ ਦੀ, ਵੀ ਹਿੰਦੂ ਸਿੱਖ ਕਮਿਊਨਿਟੀ ਜਿਹੜੀ ਹੈਗੀ ਆ ਉਹ ਇਕੱਠੀ ਹੈਗੀ ਆ ਔਰ ਸਾਂਝੇ ਤਿਉਹਾਰ ਮਨਾਉਣੇ ਚਾਹੀਦੇ ਨੇ।
ਸਰ, ਗੱਲ ਹੈ ਵੀ ਚਾਰ ਹੀ ਧਰਮ ਨੇ, ਹਿੰਦੂ, ਮੁਸਲਿਮ, ਸਿੱਖ ਤੇ ਈਸਾਈ। ਕਹਿੰਦੇ ਜਦੋਂ ਕੇਸ ਕਤਲ ਕਰਦੇ ਹੋ ਹਿੰਦੂ ਬਣ ਜਾਂਦਾ, ਸੁੰਨਤ ਕਰਦੇ ਹੋ ਮੁਸਲਮਾਨ ਬਣਦਾ, ਜਨਮ ਦੇ ਕੇ ਖੁੱਲ੍ਹਾ ਛੱਡ ਦਿਓ ਸਿੱਖ ਬਣ ਜਾਂਦਾ। ਅਸੀਂ ਸਾਰੇ ਇਕੱਠੇ ਆ, ਸਿਰਫ ਕੁਛ ਮਨੂਵਾਦ ਸੋਚ ਦੀ ਜਿਹੜੀ ਹੈਗੀ ਆ ਉਹਨਾਂ ਦੀ ਜਿਹੜੀ ਅ, ਸਮ੍ਰਿਤੀ ਸਾਨੂੰ ਅਲੱਗ-ਅਲੱਗ ਕਰਨ ਦੀ ਆ, ਪਰ ਅਸੀਂ ਚਾਚੇ, ਤਾਏ, ਭੂਆ, ਫੁੱਫੜ ਸਾਰੇ ਹੁੰਦੇ ਆ। ਇਸੇ ਤਰ੍ਹਾਂ ਹੀ ਸਾਡੇ ਸਤਿਕਾਰਯੋਗ ਮਾਤਾ, ਸਾਡੇ ਸਤਿਕਾਰਯੋਗ ਪਿਤਾ ਜੀ, ਇਹ ਸਾਰੇ ਹੀ ਆ, ਕਿਉਂਕਿ ਸਾਰੇ ਹੀ ਧਰਮ ਦੇ ਵਿੱਚ ਸਾਨੂੰ ਹਿੱਸਾ ਲੈਣਾ ਚਾਹੀਦਾ, ਇਹ ਆਪਣੇ ਆਪਣੇ ਧਰਮ ਦੇ ਵਿੱਚ ਪੱਕਾ ਵੀ ਰਹਿਣਾ ਚਾਹੀਦਾ। ਸੋ ਇਸ ਕਰਕੇ ਅ, ਜੋ ਵੀ ਧਰਮ ਹੈ ਉਹਨੂੰ ਅਪਣਾ ਕੇ ਅਸੀਂ ਸ਼ਰਧਾ ਦੇ ਨਾਲ ਉਹਨਾਂ ਦੇ ਨਾਲ ਸਹਿਯੋਗ ਦਈਏ ਤੇ ਉਹਨਾਂ ਤੋਂ ਅਸੀਂ ਸਹਿਯੋਗ ਲਈਏ। ਇਸ ਕਰਕੇ ਜਿਹੜੀਆਂ ਹੈਗੀਆਂ ਇਹ ਬੇਨਤੀਆਂ ਕਰਦੇ ਹਾਂ। ਸੋ ਸਾਡੀਆਂ ਬੇਨਤੀਆਂ ਕਬੂਲ ਕੀਤੀਆਂ। ਤੁਹਾਡਾ ਸਾਰਿਆਂ ਦਾ, ਤੁਸੀਂ ਜਿੰਨੇ ਵੀ ਪ੍ਰੈਸ ਰਿਪੋਰਟਰ ਇੱਥੇ ਆਏ ਹੋ, ਤੁਹਾਡਾ ਸਾਰਿਆਂ ਦਾ ਧੰਨਵਾਦ ਹੈ ਕਿ ਤੁਸੀਂ ਸਾਡੇ ਹਿੰਦੂ ਸਿੱਖ ਏਕਤਾ ਨੂੰ ਇਹ ਜਿਹੜੀ ਹੈਗੀ ਆ Punjab ਦੇ ਵਿੱਚ ਸਮੁੱਚੇ ਜਗਤ ਦੇ ਅੰਦਰ ਤੁਸੀਂ ਇਸ ਨੂੰ ਪੇਸ਼ ਕਰਨਾ। ਤਾਂ ਇਸੇ ਤਰ੍ਹਾਂ ਹੀ ਮੈਂ ਬੇਨਤੀ ਕਰਾਂ ਅੱਗੇ ਵੀ ਜੋ ਵੀ ਇਸ ਤਰ੍ਹਾਂ ਆਪਾਂ ਅ, ਦਿਹਾੜੇ ਮਨਾਉਂਦੇ ਆ, ਚਾਹੇ ਪ- ਪ੍ਰਕਾਸ਼ ਦਿਹਾੜੇ ਨੇ, ਚਾਹੇ ਉਹ ਸ਼ਹੀਦੀ ਦਿਹਾੜੇ ਨੇ, ਚਾਹੇ ਮੰਦਰ ਕਮੇਟੀਆਂ ਵੱਲੋਂ ਕੋਈ ਵੀ ਦਿਹਾੜਾ ਮਨਾਇਆ ਜਾਂਦਾ, ਅਸੀਂ ਰਲ ਮਿਲ ਕੇ ਮਨਾਇਆ ਕਰੀਏ। ਇੰਨਾ ਹੀ ਕਹਿੰਦਾ ਆਪ ਖਿਮਾ ਦਾ ਜਾਚਕ ਹਾਂ।
ਜਿਸ ਤਰ੍ਹਾਂ ਕਿ ਸਾਰੇ ਤੁਸੀਂ ਜਾਣਦੇ ਹੋ ਕਿ ਉੱਤਰੀ ਭਾਰਤ ਦੀ ਪਹਿਲੀ ਜਿਹੜੀ ਰੱਥ ਯਾਤਰਾ ਸ਼੍ਰੀ ਤ੍ਰਿਪਤੀ ਬਾਲਾ ਜੀ ਦੀ, ਜਿਹੜੀ ਕਿ ਪੱਚੀ ਦਸੰਬਰ ਦੋ ਹਜ਼ਾਰ ਬਾਈ ਹੋਣ ਨੂੰ ਤੈਅ ਕੀਤੀ ਗਈ ਸੀ, ਲੇਕਿਨ ਉਸ ਤੋਂ ਬਾਅਦ ਜਦੋਂ ਸਾਨੂੰ ਉਸ ਦੇ ਨਾਲ ਗੁਰਦੁਆਰਾ ਸਾਹਿਬ ਦੇ ਜਿਹੜੇ ਪ੍ਰਬੰਧਕ ਕਮੇਟੀਆਂ ਹੈ, ਉਹਨਾਂ ਨਾਲ ਸਾਡਾ ਜਦੋਂ ਸੰਪਰਕ ਹੋਇਆ ਤਾਂ ਉਹਨਾਂ ਨੇ ਸਾਨੂੰ ਇੱਕੋ ਇੱਕ ਬੇਨਤੀ ਕੀਤੀ ਕਿ ਜਦੋਂ ਇੱਕੀ ਦਸੰਬਰ ਤੋਂ ਲੈ ਕੇ ਅਠਾਈ ਦਸੰਬਰ ਤੱਕ ਜਿਹੜਾ ਹੈ ਉਹ ਛੋਟੇ ਸਾਹਿਬਜ਼ਾਦਿਆਂ ਦੇ ਜਿਹੜਾ ਹੈ ਸ਼ਹਾਦਤ ਨੂੰ ਜਿਹੜਾ ਹੈ ਉਹ ਪੂਰਾ ਹਫਤਾ ਲੜੀਵਾਰ ਮਨਾਇਆ ਜਾਂਦਾ ਹੈ, ਜਿੱਥੇ ਕਿ ਹਰ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਕੀਰਤਨ ਦਰਬਾਰ ਉਸ ਸ਼ਹਾਦਤ ਨੂੰ ਲੈ ਕੇ ਮਨਾਏ ਜਾਂਦੇ ਹਨ। ਤੇ ਅਸੀਂ ਉਸ ਚੀਜ਼ ਨੂੰ ਨਤਮਸਤਕ ਹੋ ਕੇ ਸ਼੍ਰੀ ਸਨਾਤਨ ਧਰਮ ਸਭਾ ਦੇ ਸਾਡੇ ਸਮੁੱਚੀ ਟੀਮ, ਸਮੁੱਚੀ ਪਦਾਧਿਕਾਰੀ ਔਰ ਸਮੁੱਚੇ ਜਿਹੜੇ ਸਾਡੇ ਸੰਯੋਜਕ ਨੇ, ਮੁੱਖ ਸੰਰਕਸ਼ਕ ਨੇ, ਸਾਰਿਆਂ ਨੇ ਇੱਕੋ ਹੀ ਇੱਕ ਫੈਸਲਾ ਕੀਤਾ ਕਿ ਜਿਹੜੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀਆਂ ਹੈ, ਕਿਉਂਕਿ ਸਾਡੇ ਵਾਸਤੇ ਸਾਰੇ ਹੀ ਉਹ ਸਨਮਾਨਜਨਕ ਨੇ, ਕਿਉਂਕਿ ਸਾਰੇ ਹੀ ਰਿਸ਼ਤੇ ਜਿਹੜੇ ਸਾਡੇ ਵਾਸਤੇ ਪੂਜਨੀय ਨੇ, ਤੇ ਇਸ ਕਰਕੇ ਜਿਹੜੀ ਉਹ ਪੱਚੀ ਦਸੰਬਰ ਦੋ ਹਜ਼ਾਰ ਬਾਈ ਦੀ ਜਿਹੜੀ ਤਰੀਕ ਹੈ ਉਸ ਨੂੰ ਸਾਡੇ ਸਰਬ ਸਹਿਮਤੀ ਨਾਲ ਅੱਜ ਇਸ ਨੂੰ ਚੇਂਜ ਕਰਕੇ ਅਠਾਰਾਂ ਦਸੰਬਰ ਦੋ ਹਜ਼ਾਰ ਬਾਈ ਕਰ ਦਿੱਤਾ ਗਿਆ ਹੈ। ਮੈਂ ਤੁਹਾਡੇ ਚੈਨਲ ਦੇ ਰਾਹੀਂ, ਜਿੱਥੇ ਕਿ ਇਸ ਆਵਾਜ਼ ਨੂੰ ਪੂਰੇ Punjab ਦੇ ਵਿੱਚ ਤੁਹਾਡੇ ਚੈਨਲ ਪਹੁੰਚਾਉਂਦੇ ਨੇ, ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਉੱਤਰੀ ਭਾਰਤ ਦੀ ਇਹ ਪਹਿਲੀ ਯਾਤਰਾ ਤ੍ਰਿਪਤੀ ਬਾਲਾ ਜੀ ਦੀ ਬੀਆਰਐਸ ਨਗਰ ਦੇ ਵਿੱਚ ਬੜੇ ਹੀ ਪਰੰਪਰਾਗਤ ਤਰੀਕੇ ਦੇ ਨਾਲ ਮਨਾਈ ਜਾ ਰਹੀ ਹੈ। ਅਠਾਰਾਂ ਦਸੰਬਰ ਦੋ ਹਜ਼ਾਰ ਬਾਈ ਨੂੰ ਸਾਰੇ ਹੀ ਸ਼੍ਰੀ ਤ੍ਰਿਪਤੀ ਬਾਲਾ ਜੀ, ਲక్ష్ਮੀਪਤੀ ਬਾਲਾ ਜੀ ਦਾ ਆਸ਼ੀਰਵਾਦ ਲੈਣ ਲਈ ਸ਼੍ਰੀ ਲక్ష్ਮੀ ਨਾਰਾਇਣ ਮੰਦਿਰ ਸੀ ਬਲਾਕ ਦੁਪਹਿਰ ਇੱਕ ਵਜੇ ਉੱਥੇ ਜ਼ਰੂਰ ਪਹੁੰਚੋ ਜੀ। ਬਹੁਤ ਬਹੁਤ ਧੰਨਵਾਦ। ਜੈ ਗੋਵਿੰਦਾ।
ਹਰ ਸਮੱਸਿਆ ਦਾ ਹੱਲ ਕਰਵਾਓ ਫੋਨ ਤੇ। ਛੱਬੀ ਸਾਲਾਂ ਤੋਂ Punjab ਦੇ ਨੰਬਰ ਇੱਕ ਤਾਂਤਰਿਕ ਬਾਬਾ ਖਾਨ ਬੰਗਾਲੀ। ਵਸ਼ੀਕਰਨ, ਮੁੱਠ ਕਰਨੀ ਦੇ ਸੁਪਰ ਸਪੈਸ਼ਲਿਸਟ। ਸਮੱਸਿਆ ਚਾਹੇ ਕੋਈ ਵੀ ਹੋਵੇ, ਜਿਵੇਂ ਘਰ 'ਚ ਕਲੇਸ਼, ਨੌਕਰੀ ਕਾਰੋਬਾਰ 'ਚ ਸਮੱਸਿਆ, ਜਾਦੂ ਟੋਨਾ ਕੀਤਾ ਕਰਾਇਆ, ਪਤੀ ਪਤਨੀ 'ਚ ਕਲੇਸ਼, ਸੌਕਣ ਦੁਸ਼ਮਣ ਤੋਂ ਛੁਟਕਾਰਾ, ਵਿਦੇਸ਼ ਯਾਤਰਾ, ਕੋਰਟ ਕਚਹਿਰੀ, ਲਵ ਮੈਰਿਜ ਪ੍ਰੋਬਲਮ, ਪਿਆਰ ਮੁਹੱਬਤ ਦਾ ਚੱਕਰ ਜਾਂ ਪ੍ਰੇਮੀ ਪ੍ਰੇਮਿਕਾ ਨੂੰ ਵਸ਼ 'ਚ ਕਰਵਾਉਣਾ ਹੋਵੇ, ਇੱਕ ਸੌ ਇੱਕ ਪਰਸੈਂਟ ਪੱਕਾ ਸਮਾਧਾਨ ਕਰਵਾਓ। ਕਿਸੇ ਭੈਣ ਭਰਾ ਦਾ ਕਿਸੇ ਵੀ ਜੋਤਿਸ਼ ਤਾਂਤਰਿਕ ਕੋਲੋਂ ਕੰਮ ਨਾ ਹੋਇਆ ਹੋਵੇ ਤਾਂ ਜ਼ਰੂਰ ਫੋਨ ਕਰੋ। ਬਾਬਾ ਖਾਨ ਬੰਗਾਲੀ, ਮੋਬਾਈਲ ਨੰਬਰ ਨੌਂ ਅੱਠ ਸੱਤ ਅੱਠ ਛੇ ਅੱਠ ਸੱਤ ਸੱਤ ਅੱਠ ਛੇ।